ਜੰਡਿਆਲਾ ਗੁਰੂ ਵਿੱਚ ਦੁਕਾਨਦਾਰਾਂ ਤੋਂ ਰਿਸ਼ਵਤ ਮੰਗਣ ਵਾਲੇ ਮਾਸਟਰਮਾਈਂਡ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਤਾਂ ਖੁਫੀਆ ਸੂਤਰਾਂ ਤੋਂ ਮਿਲੀ ਜਾਣਕਾਰੀ ਆਧਾਰ ਤੇ ਜੰਡਿਆਲਾ ਗੁਰੂ ਪੁਲਿਸ ਦੇ ਵੱਲੋਂ ਜੰਡਿਆਲਾ ਗੁਰੂ ਨਹਿਰ ਉੱਤੇ ਚੈੱਕ ਪੋਸਟ ਸਥਾਪਿਤ ਕੀਤਾ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਜਦੋਂ ਉਸ ਨੂੰ ਵਿਅਕਤੀ ਨੂੰ ਚੈਕਿੰਗ ਦੇ ਲਈ ਰੋਕਿਆ ਗਿਆ ਤਾਂ ਉਸਨੇ ਬਾਈਕ ਨਹੀਂ ਰੋਕੀ ਤੇ ਮੋਟਰਸਾਈਕਲ ਤੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਪੁਲਿਸ ਨੇ ਉਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪੁਲਿਸ ਉੱਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ ਹੈ। ਤਾਂ ਮੁਕਾਬਲੇ ਦੌਰਾਨ ਪੁਲਿਸ ਨੇ ਉਸ ਦਾ ਪਿੱਛਾ ਕੀਤਾ ਤਾਂ ਜਦੋਂ ਉਹ ਨਹੀਂ ਰੁਕਿਆ ਤਾਂ ਉਸ ਦੀ ਲੱਤ ਦੇ ਵਿੱਚ ਗੋਲੀ ਮਾਰੀ ਹੈ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ। ਇਸ ਬਾਬਤ ਐਸਐਚਓ ਜੰਡਿਆਲਾ ਗੁਰੂ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਆਓ ਜਾਣਦੇ।
ਇਹ ਜੀ ਥੋੜੇ ਦਿਨ ਪਹਿਲਾਂ ਮਿਤੀ 3/5/25 ਨੂੰ ਇੱਕ ਸਤਿਗੁਰੂ ਕਲੈਕਸ਼ਨ ਵਾਲਿਆਂ ਦੀ ਸ਼ੋਰੂਮ ਦੇ ਉੱਤੇ ਫਾਇਰਿੰਗ ਕੀਤੀ ਸੀਗੀ। ਉਹ ਕੋਈ ਵਿਦੇਸ਼ ਬੈਠੇ ਗੈਂਗਸਟਰ ਨੇ ਉਹਨਾਂ ਤੋਂ ਫਰੌਤੀ ਮੰਗੀ ਸੀ ਤੇ ਉਹਨਾਂ ਨੂੰ ਕਾਲਾਂ ਆਉਂਦੀਆਂ ਸੀ ਧਮਕੀ ਭਰੀਆਂ, ਤੇ 3 ਤਰੀਕ ਨੂੰ ਆਫਟਰ ਲੰਚ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ ਸੀ, ਮੂੰਹ ਬੱਧੇ ਸੀ ਉਹਨਾਂ ਨੇ, ਅੰਧਾ ਧੁੰਦ ਫਾਇਰਿੰਗ ਕੀਤੀ ਸੀ ਉਹਨਾਂ ਦੇ ਸ਼ੋਰੂਮ ਤੇ। ਇੱਕ ਲੜਕੀ ਉਹਨਾਂ ਦੇ ਜਿਹੜੀ ਸਰਵੈਂਟ ਸੀਗੀ, ਉਹਦੇ ਪੱਟ ਤੇ ਪ੍ਰਾਈਵੇਟ ਪਾਰਟ ਦੇ ਲਾਗੇ ਗੋਲੀ ਲੱਗ ਕੇ ਉਹ ਇੰਜਰਡ ਹੋਈ ਸੀ, ਜਿਹਨੂੰ ਅਸੀਂ ਤੁਰੰਤ ਹਸਪੀਟਲ ਐਡਮਿਟ ਕਰਾਇਆ ਸੀ। ਉਹ ਖਤਰੇ ਤੋਂ ਬਾਹਰ ਆ। ਉਹ ਜਿਹੜੇ ਤਿੰਨੇ ਦੋਸ਼ੀ ਸੀਗੇ, ਉਹ ਦੋ ਉਹਨਾਂ ਦੇ ਵਿੱਚੋਂ ਅਸੀਂ ਪਹਿਲਾਂ ਗ੍ਰਿਫਤਾਰ ਕਰ ਲਏ ਸੀ। ਤੀਜੇ ਦੋਸ਼ੀ ਬਾਰੇ ਜਿਹੜੀ ਇਸ ਮੁਕੱਦਮੇ ਦੀ ਤਫਤੀਸ਼ ਦੇ ਸੰਬੰਧ ਵਿੱਚ ਮੈਂ ਤੇ ਤਫਤੀਸ਼ੀ ਅਫਸਰ ਐਸਆਈ ਨਰੇਸ਼ ਕੁਮਾਰ ਸਮੇਤ ਟੀਮ ਜਿਹੜੇ ਅੱਜ ਅਸੀਂ ਨਾਕਾ ਲਾਇਆ ਸੀ, ਸਾਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਤੀਜਾ ਮੁੱਖ ਦੋਸ਼ੀ ਆ, ਸ਼ੂਟਰ ਸੀ ਜਿਹੜਾ, ਉਹ ਅੱਜ ਸ਼ੇਖ ਫਤਿਹ ਵਾਲੀ ਸਾਈਡ ਤੋਂ ਨਹਿਰੇ ਨਹਿਰ ਜਿਹੜਾ ਇੱਧਰ ਨੂੰ ਜੰਡਿਆਲੇ ਵੱਲ ਨੂੰ ਆ ਰਿਹਾ ਵਾ, ਤੇ ਹੋ ਸਕਦਾ ਸੀ ਵੀ ਇਹ ਅੱਜ ਫੇਰ ਉੱਥੇ ਫਾਇਰਿੰਗ ਕਰਦਾ, ਕਿਉਂਕਿ ਇਹਦੇ ਕੋਲ ਪਿਸਟਲ ਸੀਗਾ, ਬੜਾ ਇੰਪੋਰਟਡ ਪਿਸਟਲ ਸੀਗਾ, ਤੇ ਅੱਜ ਇਹ ਫੇਰ ਕੋਈ ਵਾਰਦਾਤ ਕਰ ਸਕਦਾ ਸੀਗਾ। ਅਸੀਂ ਇਹਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ, ਇਹਨੇ ਬਿਨਾਂ ਬੇਝਿਜਕ ਨਿਡਰ ਹੋ ਕੇ ਸਿੱਧੀ ਸਾਡੇ ਤੇ ਫਾਇਰਿੰਗ ਸ਼ੁਰੂ ਕਰਤੀ, ਤੇ ਅੱਗੋਂ ਜਵਾਬੀ ਕਾਰਵਾਈ 'ਚ ਸਾਡੇ ਬਚਾਅ ਲਈ ਸਾਡੀ ਪੁਲਿਸ ਟੀਮ ਨੇ ਵੀ ਜਿਹੜੀ ਆ ਦੋ ਫਾਇਰ ਕੀਤੇ। ਇੱਕ ਪਹਿਲਾਂ ਹਵਾਈ ਫਾਇਰ ਕੀਤਾ, ਇਹਨੂੰ ਇਸ਼ਾਰਾ ਕੀਤਾ ਵੀ ਤੂੰ ਬਿਲਕੁਲ ਫਾਇਰਿੰਗ ਨਾ ਕਰ, ਪਰ ਇਹ ਨਹੀਂ ਰੁਕਿਆ। ਫਿਰ ਦੂਜਾ ਫਾਇਰ ਜਿਹੜਾ ਵਾ ਸਿੱਧਾ ਕੀਤਾ, ਜੋ ਇਹਦੀ ਲੱਤ ਤੇ ਲੱਗਾ ਵਾ, ਤੇ ਇਹਨੂੰ ਅਸੀਂ ਜਿਹੜਾ ਵਾ ਤੁਰੰਤ ਇਲਾਜ ਲਈ ਸਿਵਲ ਹਸਪੀਟਲ ਭੇਜ ਦਿੱਤਾ ਵਾ ਅੰਮ੍ਰਿਤਸਰ, ਤੇ ਬਾਕੀ ਤਫਤੀਸ਼ ਜਾਰੀ ਹੈ।
ਸਰ, ਜੰਡਿਆਲਾ ਗੁਰੂ ਦੇ ਵਿੱਚ ਜਿਹੜੀਆਂ ਆਮ ਫਰੌਤੀਆਂ ਮੰਗੀਆਂ ਜਾਂਦੀਆਂ, ਕੀ ਕਾਰਨ ਹੈ ਸਰ?
ਕਾਹਤੇ ਆਏ?
ਵੇਖੋ ਜੀ, ਜੰਡਿਆਲਾ ਗੁਰੂ ਦੇ ਵਿੱਚ ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਇਸ ਗੈਂਗ ਵੱਲੋਂ ਲਗਾਤਾਰ ਵਪਾਰੀਆਂ ਨੂੰ ਫਰੌਤੀਆਂ ਦੇ ਫੋਨ ਕੀਤੇ ਜਾ ਰਹੇ ਸੀ, ਉੱਥੇ ਫਾਇਰਿੰਗ ਕੀਤੀ ਜਾ ਰਹੀ ਸੀ, ਤੇ ਜਿਹੜੇ ਇਹ ਗੈਂਗ ਦੇ ਸਾਰੇ ਦੋਸ਼ੀ ਜਿਹੜੇ ਆ ਅਸੀਂ ਗ੍ਰਿਫਤਾਰ ਕਰ ਲਏ ਆ, ਤੇ ਬਿਲਕੁਲ ਜਿਹੜਾ ਵਾ ਅਸੀਂ ਇਹੋ ਜਿਹੇ ਕ੍ਰਾਈਮ ਨੂੰ ਰੋਕਣ ਦੇ ਵਿੱਚ ਸਫਲ ਹੋਵਾਂਗੇ। ਤੁਹਾਡਾ ਸਹਿਯੋਗ ਚਾਹੀਦਾ ਵਾ, ਪਬਲਿਕ ਦਾ ਸਹਿਯੋਗ ਚਾਹੀਦਾ ਵਾ। ਇਹ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਥੋੜ੍ਹੇ ਚੰਦ ਪੈਸਿਆਂ ਦੀ ਖਾਤਰ ਵਿਦੇਸ਼ ਬੈਠੇ ਆਪਣੇ ਆਕਾ ਦੇ ਕਹਿਣ ਦੇ ਉੱਤੇ ਫਾਇਰਿੰਗ ਇਨਸੀਡੈਂਟ ਕਰਦੇ ਆ, ਉਹਨਾਂ ਦੇ ਖਿਲਾਫ ਮਿਸਾਲਯੋਗ ਕਾਰਵਾਈ ਕੀਤੀ ਜਾਊਗੀ।
ਸਰ, ਪਿਛਲੇ ਦਿਨੀ ਕਾਫੀ ਫਰੌਤੀਆਂ ਦੇ ਕੇਸ ਆ ਰਹੇ ਆ, ਪਰ ਜਿਸ ਤਰ੍ਹਾਂ ਹੋਰ ਵੀ ਫਰੌਤੀ ਕਾਫੀ ਉਹਨਾਂ ਕੇਸ ਕਿੰਨਾ ਵਿੱਚ ਕਿੰਨੇ ਕੇਸ ਸੋਲਵ ਹੋਏ ਹੁਣ ਤੱਕ ਜੀ?
ਸਾਰੇ ਹੀ ਜੰਡਿਆਲੇ ਦੇ ਕੇਸ ਸੋਲਵ ਹੋ ਗਏ ਜੀ। ਇਹੋ ਗੈਂਗ ਜਿਹੜਾ ਜੰਡਿਆਲੇ ਦੇ ਵਿੱਚ ਐਕਟਿਵ ਸੀਗਾ, ਜਿਹਨੂੰ ਅਸੀਂ ਬੈਸਟ ਕਰਤਾ ਵਾ।
ਸਰ, ਇਹ ਕਾਹਤੇ ਆ ਰਿਹਾ ਸੀਗਾ ਜੀ?
ਸਰ, ਇਸ ਗੈਂਗ ਦਾ ਕੀ ਨਾਮ ਹੈਗਾ ਜੀ?
ਇਹ ਮੋਟਰਸਾਈਕਲ ਤੇ ਆ ਰਿਹਾ, ਇਹਦਾ ਨਾਂ ਹੈਗਾ ਦਲਜੀਤ ਸਿੰਘ ਗੋਰਾ ਐਲੀਅਸ ਬਿੱਲਾ।
ਅੱਛਾ ਜੀ।
ਕੋਈ ਇਸ ਗੈਂਗ ਦਾ ਨਾਮ ਹੀ ਹੈਗਾ ਕੁਛ?
ਇਹ ਬਿੱਲਾ, ਅਰਜਨ ਮੰਗਾ ਤੇ ਡੋਨੀ ਬੱਲ ਗੈਂਗ ਦੇ ਬੰਦੇ ਆ ਜੀ। ਉਹ ਵਿਦੇਸ਼ ਬੈਠੇ ਇਹਨਾਂ ਨੂੰ ਚਲਾਉਂਦੇ ਆ ਜੀ।
ਸਰ, ਇਹਦਾ ਵੀ ਕੋਈ ਬੈਕਗ੍ਰਾਉਂਡ ਕੀ ਹੈਗੀ ਇਹਨਾਂ ਦੀ ਵੈਸੇ?
ਕ੍ਰਿਮੀਨਲ, ਮੋਸਟ ਕ੍ਰਿਮੀਨਲ, ਬੜੇ ਕੇਸਾਂ 'ਚ, ਕਤਲਾਂ 'ਚ, ਫਿਰੌਤੀਆਂ ਦੀਆਂ ਗੋਲੀਆਂ ਦੀਆਂ ਵਾਰਦਾਤਾਂ 'ਚ, ਕਈਆਂ ਵਾਰਦਾਤਾਂ 'ਚ ਇਹ ਭਗੌੜੇ ਸੀ।
ਕੋਈ ਪਹਿਲਾ ਮਾਮਲਾ ਦਰਜ ਹੈ ਅੱਗੇ?
ਵੰਡ ਮਤਲਬ ਇਹ ਟਿੱਕੇ ਥੋੜੇ ਪੈਂਦੇ ਆ, ਭਗੌੜੇ ਆ ਇਹ। ਲਗਾਤਾਰ ਵਾਰਦਾਤਾਂ ਕਰੀ ਜਾ ਰਹੇ, ਲਗਾਤਾਰ ਵਾਰਦਾਤਾਂ ਕਰੀ ਜਾ ਰਹੇ।
ਦੇਖ ਰਹੇ ਜੀ ANB ਤੇ ਮੈਂ ਹਾਂ ਪ੍ਰਗਟ ਸਿੰਘ। ਪਿਛਲੇ ਦਿਨੀ ਜਿਹੜੀਆਂ ਕਾਫੀ ਫਰੌਤੀਆਂ ਮੰਗੀਆਂ ਜਾ ਰਹੀਆਂ ਸੀ ਜੰਡਿਆਲਾ ਗੁਰੂ ਦੇ ਵਿੱਚ, ਅੱਜ ਉਹਨਾਂ ਦਾ ਸਟਾਪ ਹੋ ਗਿਆ, ਐਂਡ ਹੋ ਗਿਆ ਅੱਜ ਉਹਨਾਂ ਦਾ, ਕਿਉਂਕਿ ਪਿਛਲੇ ਦਿਨੀ ਜੇ ਉਹ ਵੀ ਜਿਨ੍ਹਾਂ ਜਿਨ੍ਹਾਂ ਨੇ ਫਰੌਤੀਆਂ ਮੰਗੀਆਂ ਸੀ, ਸਾਰੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਅੱਜ ਮਾਸਟਰ ਮਾਈਂਡ ਜਿਹੜਾ ਸੀ ਉਹਨਾਂ ਦਾ, ਜਿਹੜਾ ਸਾਰੇ ਕੰਮ ਚਲਾ ਰਿਹਾ ਸੀਗਾ, ਅੱਜ ਜੰਡਿਆਲਾ ਗੁਰੂ ਤੋਂ ਵੱਲ ਉਹ ਸ਼ੇਖਪਦੇ ਦੀ ਨਹਿਰ ਤੋਂ ਜੰਡਿਆਲਾ ਗੁਰੂ ਵੱਲ ਆ ਰਿਹਾ ਸੀ ਔਰ ਉੱਥੇ ਪੁਲਿਸ ਦੇ ਖੁਫੀਆ ਸੂਤਰਾਂ ਨੇ ਦੱਸਿਆ ਕਿ ਜੰਡਿਆਲਾ ਗੁਰੂ ਅੱਜ ਇੱਕ ਜਿਹੜਾ ਗੈਂਗਸਟਰ ਹੈ ਜੰਡਿਆਲਾ ਗੁਰੂ ਦੀ ਵੱਲ ਫੇਰ ਆ ਰਿਹਾ ਹੈ, ਜਿਸ ਦੇ ਕੋਲ ਹਥਿਆਰ ਵੀ ਹੈ। ਜੰਡਿਆਲਾ ਗੁਰੂ ਨੇ ਤੁਰੰਤ ਪੁਲਿਸ ਨੇ ਨਾਕਾ ਲਾਇਆ ਨਹਿਰ ਦੇ ਉੱਤੇ ਔਰ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਨਹਿਰ ਵੱਲ ਉਹਨਾਂ ਨੇ ਫਿਰ ਉਹਨੇ ਮੋਟਰਸਾਈਕਲ ਭਜਾ ਲਿਆ ਔਰ ਜਿਹੜੀ ਗੋਲੀ ਆ ਉਹਨੇ ਪੁਲਿਸ ਵੱਲ ਚਲਾਉਣੀ ਚਾਲੂ ਕਰ ਦਿੱਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਹਵਾਈ ਫਾਇਰ ਕੀਤਾ। ਉਸ ਤੋਂ ਬਾਅਦ ਉਹ ਫਿਰ ਭੱਜਣ ਦੀ ਕੋਸ਼ਿਸ਼ ਕੀਤੀ ਔਰ ਉਹਦੀ ਲੱਤ ਦੇ ਵਿੱਚ ਗੋਲੀ ਜਿਹੜੀ ਆ ਦਾਗੀ ਗਈ ਆ। ਉਹ ਜ਼ਖਮੀ ਜਿਹੜਾ ਗੈਂਗਸਟਰ ਜ਼ਖਮੀ ਨੂੰ ਇਸ ਟਾਈਮ ਤੇ ਅੰਮ੍ਰਿਤਸਰ ਹਸਪੀਟਲ ਦਾਖਲ ਕਰਾਇਆ ਗਿਆ। ਤੁਹਾਨੂੰ ਉਸ ਜਗ੍ਹਾ ਦਾ ਸੀਨ ਦਿਖਾ ਰਹੇ ਹਾਂ ਜਿੱਥੇ ਐਨਕਾਊਂਟਰ ਹੋਇਆ ਹੈ ਪੁਲਿਸ ਵੱਲੋਂ, ਜੰਡਿਆਲਾ ਗੁਰੂ ਪੁਲਿਸ ਵੱਲੋਂ। ਤੁਸੀਂ ਦੇਖ ਸਕਦੇ ਹੋ ਜੇ ਇਸ ਜਗ੍ਹਾ ਤੇ ਮੋਟਰਸਾਈਕਲ ਵੀ ਖੜਾ ਸੀ ਔਰ ਇਸ ਜਗ੍ਹਾ ਤੇ ਪਿਸਟਲ ਵੀ ਉਹਦਾ ਡਿੱਗਾ ਸੀ। ਪਿਸਟਲ ਵੀ ਇੰਪੋਰਟਡ ਪਿਸਟਲ ਸੀਗਾ। ਹੋ ਸਕਦਾ ਹੈ ਅੱਜ ਪੁਲਿਸ ਨਾਕਾ ਨਾ ਲਾਉਂਦੀ ਤੇ ਫਿਰ ਕੋਈ ਨਾ ਕੋਈ ਜੰਡਿਆਲਾ ਗੁਰੂ ਦੇ ਵਿੱਚ ਵਾਰਦਾਤ, ਨਵੀਂ ਵਾਰਦਾਤ ਨੂੰ ਕੋਈ ਨਾ ਕੋਈ ਰੰਗ ਮਿਲਦਾ। ਔਰ SHO ਸਾਹਿਬ ਵੱਲੋਂ ਦੱਸਿਆ ਗਿਆ ਹੈ ਕਿ ਜੰਡਿਆਲਾ ਗੁਰੂ ਦੇ ਵਿੱਚ ਜਿੰਨੇ ਵੀ ਫਰੌਤੀਆਂ ਮੰਗਦੇ ਸੀ, ਇੱਕੋ ਹੀ ਗੈਂਗ ਸੀ, ਉਹਦਾ ਅੱਜ ਅਸੀਂ ਐਂਡ ਕਰ ਦਿੱਤਾ ਹੈ। ਕਿਸੇ ਦੁਕਾਨ ਨੂੰ ਡਰਨ ਦਾ ਲੋੜ ਨਹੀਂ ਆ, ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਅੱਗੇ ਤੋਂ ਕੋਈ ਵੀ ਫਰੌਤੀ ਮੰਗੇਗਾ ਤੇ ਉਹਨੂੰ ਬਖਸ਼ਿਆ ਨਹੀਂ ਜਾਊਗਾ। ਦੁਕਾਨਦਾਰ ਕੋਲ ਜੋ ਵੀ ਫਰੌਤੀ ਮੰਗੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਪੁਲਿਸ ਵੱਲੋਂ ਪੂਰਾ ਸਹਿਯੋਗ ਜਿਹੜਾ ਜਨਤਾ ਨੂੰ ਦਿੱਤਾ ਜਾ ਰਿਹਾ ਹੈ। ਜੰਡਿਆਲਾ ਗੁਰੂ ਤੋਂ ਪ੍ਰਗਟ ਸਿੰਘ, ANB news.